ਲਓ ਗਾਇਜ਼, ਆਪਾਂ ਚੱਲੇ ਦੁਸਹਿਰਾ ਮੇਲਾ ਦੇਖਣ। ਆਹ ਆਪਣਾ ਘਰ ਪਿੰਡ ਵਾਲਾ, ਤੇ ਦੇਖੋ ਸਫਾਈ ਅੱਗੇ ਨਾਲੋਂ ਕਾਫੀ ਵਧੀਆ ਹੋ ਗਈ। ਲਓ ਗਾਇਜ਼, ਅਸੀਂ ਚੱਲੇ ਆਂ ਪਹਿਲਾਂ ਦੁਸਹਿਰਾ ਦੇਖਣ, ਤੇ ਕਾਫੀ ਸਫਾਈ ਅਸੀਂ ਕਰ ਲਈ ਹੈ, ਥੋੜੀ ਬਹੁਤ ਰਹਿ ਗਈ, ਉਹ ਰਾਤ ਨੂੰ ਕਰ ਲਾਂਗੇ। ਤੇ ਮੇਨ ਕੰਮ ਅਸੀਂ ਕਰ ਲਿਆ। ਹੁਣ ਸੌਣ ਜੋਗੀ ਜਗ੍ਹਾ ਸਫਾਈ ਕਰ ਲਈ ਅਸੀਂ, ਗੱਦੇ ਗੁੱਦੇ ਧੁੱਪ ਲਵਾ ਲਈ, ਬੈੱਡ ਸਾਫ਼ ਕਰ ਲਏ। ਏਸੀ ਨਹੀਂ ਚਲਾ ਕੇ ਦੇਖਿਆ, ਹੁਣ ਆ ਕੇ ਦੇਖਾਂਗੇ। ਤੇ ਆਹ ਸਾਡੇ ਪਿੰਡ ਸੜਕ ਬਣੀ ਨਵੀਂ।
ਕਿੱਦਾਂ ਲੰਘ ਲੰਘ ਜਾਂਗੇ।
ਹਾਂ ਹਾਂ। ਲਓ ਗਾਇਜ਼, ਆਹ ਸਾਡਾ ਪਿੰਡ ਆ, ਆਹ ਸੜਕ ਨਵੀਂ ਬਣ ਗਈ, ਇਹ ਲੱਗਦਾ ਅੱਜ ਹੀ ਬਣੀ ਜਾਂ ਕੱਲ।
ਹਾਂ।
ਤੇ ਵੈਸੇ ਵੀ ਅੱਗੇ ਨਾਲੋਂ ਸੜਕ ਚੌੜੀ ਬਣ ਗਈ ਹੈ। ਇਹ ਪੰਜਾਬ ਦੇ ਪਿੰਡ ਗਾਇਜ਼ ਦੇਖੋ ਕਿੰਨੇ ਪਿਆਰ ਸੋਹਣੇ।
ਆ ਕਿੰਨਾ ਸੋਹਣਾ ਬਣਾਤਾ, ਵਧੀਆ ਲੱਗਦਾ।
ਆ ਗਾਇਜ਼ ਫਿਲਟਰ ਆਰਓ ਲੱਗਾ, ਤੇ ਆ ਸ਼ਮਸ਼ਾਨ ਘਾਟ।
ਸੱਚਾ ਘਰ।
ਗਾਇਜ਼, ਅਸੀਂ ਜਾ ਰਹੇ ਹਾਂ ਦੁਸਹਿਰਾ ਦੇਖਣ, ਤੇ ਆ ਤੁਸੀਂ ਦੇਖ ਰਹੇ ਹੋ ਕਲੌਕ ਟਾਵਰ ਆ। ਇਹ ਆਪਣੇ ਮੇਨ ਰੋਡ ਜੋ ਅੰਮ੍ਰਿਤਸਰ ਬਠਿੰਡਾ ਰੋਡ ਆ। ਪਹਿਲਾਂ ਇਹ ਪੁਰਾਣਾ ਰੋਡ ਇਹੀ ਸੀ, ਹੁਣ ਹਾਈਵੇ ਬਣ ਗਿਆ। ਤੇ ਜੋ ਰਸਤੇ ਵਿੱਚ ਜੀਰਾ ਚੌਂਕ ਆਉਂਦਾ, ਇਹ ਉੱਥੇ ਬਣਿਆ ਕਲੌਕ ਟਾਵਰ, ਤੇ
ਬਹੁਤ ਸੋਹਣਾ ਲੱਗਦਾ ਰਾਤ ਨੂੰ ਤਾਂ ਬਹੁਤ, ਜਦੋਂ ਲਾਈਟਿੰਗ ਹੁੰਦੀ ਨਾ, ਬਹੁਤ ਵਧੀਆ ਲੱਗਦਾ।
ਬਹੁਤ ਵਧੀਆ ਬਣਿਆ। ਇਹਦੀ ਹੁਣ ਮੇਨਟੇਨੈਂਸ ਜਦੋਂ ਦੀ ਸਰਕਾਰ ਚੇਂਜ ਹੋਈ ਹੈ, ਕਾਫੀ ਇਹਦੇ ਖਰਾਬ ਹੋ ਗਿਆ। ਵੈਸੇ ਪਹਿਲਾਂ ਬਹੁਤ ਸੋਹਣੀਆਂ ਲਾਈਟਾਂ ਇਹਦੇ ਤੇ ਲੱਗੀਆਂ ਸੀ, ਹੁਣ ਕਹਿੰਦੇ ਉਹ ਮੇਨਟੇਨੈਂਸ ਪ੍ਰੋਪਰ ਨਹੀਂ ਕਰ ਪਾ ਰਹੀ ਕੰਪਨੀ, ਪਰ ਫਿਰ ਵੀ ਦੇਖੋ ਕਿੰਨਾ ਵਧੀਆ ਲੱਗ ਰਿਹਾ ਦੇਖਣ 'ਚ।
ਹੁਣ ਅਸੀਂ ਚੱਲੇ ਆ ਦੁਸਹਿਰਾ ਦੇਖਣ। ਜੇ ਅਸੀਂ ਪਹੁੰਚ ਗਏ ਤਾਂ ਤੁਹਾਨੂੰ ਵੀ ਦਿਖਾਵਾਂਗੇ। ਤੇ ਕਿਉਂਕਿ ਸਾਡਾ ਵੀ ਅਸੀਂ ਪਿਛਲੀ ਵਾਰੀ ਗਏ ਸੀ, ਉਸ ਟਾਈਮ ਤੇ ਪੂਰੀ ਹੋ ਗਿਆ ਸੀ ਸਮਾਪਤ, ਲੇਕਿਨ ਅੱਜ ਟਰਾਈ ਕਰਦੇ ਪਏ ਆ ਕਿ ਅਸੀਂ ਵੀ ਜਾ ਕੇ ਦੇਖੀਏ ਕਿਵੇਂ ਦਾ ਦੁਸਹਿਰਾ ਹੁੰਦਾ, ਕਿਉਂਕਿ ਅਸੀਂ ਜ਼ਿੰਦਗੀ 'ਚ ਕਦੀ ਦੇਖਿਆ ਨਹੀਂ ਆ।
ਲਓ ਗਾਇਜ਼, ਆਪਾਂ ਆ ਗਏ ਗੁਰੂ ਘਰ ਸਿੰਘ ਸਭਾ, ਗੁਰਦੁਆਰਾ ਸਿੰਘ ਸਭਾ ਜੀਰਾ। ਤੇ ਇੱਥੇ ਨਾਲ ਹੀ ਆ ਦੁਸਹਿਰਾ ਗਰਾਊਂਡ ਹੈ ਗੁਰੂ ਘਰ ਦੇ ਬੈਕ ਸਾਈਡ ਤੇ, ਸਮਾਧੀ ਵਾਲੇ ਮੰਦਿਰ ਦੇ ਨਾਲ। ਹੁਣ ਆਪਾਂ ਮੱਥਾ ਟੇਕ ਕੇ ਤੇ ਫਿਰ ਜਾਂਦੇ।
ਸ਼੍ਰੀ ਜੋਗਿੰਦਰਪਾਲ ਜੀ ਕੋਹਲੀ ਸਾਹਿਬ ਔਰ ਕ੍ਰਿਸ਼ਨ ਕੁਮਾਰ ਜੀ ਹਾਂਡਾ। ਪੰਜ ਵਾਟਰ ਕੂਲਰ ਪਾਣੀ ਵਾਲੇ ਇੱਥੇ ਅੰਦਰ ਪਹੁੰਚਾਉਣ ਦੀ ਇੱਕ ਬੇਨਤੀ ਹੈ। ਵੇਟਰਾਂ ਅੱਗੇ ਬੇਨਤੀ ਹੈ ਕਿ ਇੱਥੇ ਪਾਣੀ ਦੇ ਵਾਟਰ ਕੂਲਰ ਪਹੁੰਚਾਓ ਤਾਂ ਕਿ ਪਾਤਰਾਂ ਨੂੰ ਪਾਣੀ ਪਿਆਉਣ ਵਾਸਤੇ ਇੱਥੇ ਪਾਣੀ ਦੀ ਜ਼ਰੂਰਤ ਹੈ ਜੀ। ਪ੍ਰਧਾਨ ਜੀ ਸ਼੍ਰੀ ਰਾਮਲੀਲਾ ਕਲੱਬ ਜੀਰਾ, ਕ੍ਰਿਸ਼ਨ ਕੁਮਾਰ ਜੀ ਹਾਂਡਾ, ਡਾਇਰੈਕਟਰ ਸ਼੍ਰੀ ਰਾਮਲੀਲਾ ਕਲੱਬ ਜੀਰਾ, ਉਹਨਾਂ ਦੇ ਨਾਲ ਵਿਜੇ ਕੁਮਾਰ ਜੀ ਬੱਚਾ ਮੰਡੀ ਔਰ ਸਾਡੇ ਹੈਪੀ ਜੀ ਪ੍ਰਧਾਨ, ਸਾਰੇ ਕਲੱਬ ਦੇ ਮੈਂਬਰ ਨਮਨ ਕਰਦੇ ਨੇ ਜੀ। ਸਾਰੇ ਮੈਂਬਰ ਇੱਥੇ ਦੁਸਹਿਰਾ ਗਰਾਊਂਡ ਵਿੱਚ ਆਪਣੇ ਪਾਤਰਾਂ ਨੂੰ ਨਾਲ ਲੈ ਕੇ ਪਹੁੰਚ ਚੁੱਕੇ ਨੇ ਔਰ ਉੱਥੇ ਰਾਮਲੀਲਾ ਦੇ ਦ੍ਰਿਸ਼ ਵਿਖਾਏ ਜਾਣ ਦੀ ਤੁਹਾਡੇ ਹਮੇਸ਼ਾ ਕੀਤੀ ਜਾਵੇ। ਔਰ ਸ਼੍ਰੀ ਗੌਲੀ ਗੌੜ ਜੀ, ਗੌਲੀ ਗੌੜ, ਸੀਨੀਅਰ ਪੱਤਰਕਾਰ ਗੌਲੀ ਗੌੜ ਜੀ, ਉਹ ਵੀ ਸਾਡੇ ਕੋਲ ਪਹੁੰਚ ਚੁੱਕੇ ਨੇ। ਸ਼ੁਕਰੀਆ ਮਿਹਰਬਾਨੀ ਜੀ, ਧੰਨਵਾਦ ਜੀ ਇਹਨਾਂ ਦਾ ਕਿ ਇੱਥੇ ਪਹੁੰਚ ਚੁੱਕੇ ਜੀ ਦੁਸਹਿਰਾ ਗਰਾਊਂਡ ਵਿੱਚ। ਔਰ ਸ਼੍ਰੀ ਰਾਮਲੀਲਾ ਕਲੱਬ ਜੀਰਾ ਦੇ ਪਾਤਰ, ਸ਼੍ਰੀ ਰਾਮਲੀਲਾ ਕਲੱਬ ਜੀਰਾ ਦੇ ਪਾਤਰ ਉਹਨਾਂ ਦੀ ਲੀਲਾ ਵੀ ਉਹਨਾਂ ਝਾਕੀਆਂ ਇੱਥੇ ਪੇਸ਼ ਕਰਨਗੇ। ਔਰ ਸਾਡੇ ਆਦਰਨੀਯ ਪ੍ਰਧਾਨ ਜੀ ਸ਼੍ਰੀ ਜੋਗਿੰਦਰਪਾਲ ਜੀ ਕੋਹਲੀ, ਉਹਨਾਂ ਦੀ ਅਧਿਅਕਸ਼ਤਾ ਵਿੱਚ ਇੱਥੇ ਪਾਤਰਾਂ ਨੂੰ ਨਾਲ ਲੈ ਕੇ ਪਹੁੰਚ ਚੁੱਕੇ ਨੇ ਜੀ। ਸ਼੍ਰੀ ਜੋਗਿੰਦਰਪਾਲ ਜੀ ਕੋਹਲੀ ਪ੍ਰਧਾਨ ਜੀ ਰਾਮਲੀਲਾ ਕਲੱਬ ਜੀਰਾ ਔਰ ਉਹਨਾਂ ਦੇ ਨਾਲ ਕ੍ਰਿਸ਼ਨ ਕੁਮਾਰ ਜੀ ਹਾਂਡਾ ਡਾਇਰੈਕਟਰ ਸਾਹਿਬ, ਹੈਪੀ ਮਦਾਨ, ਸਾਰੇ ਪਾਤਰ ਜਿਹੜੇ ਹੈ ਪਿਛਲੇ 16 ਦਿਨ ਤੋਂ ਉਹਨਾਂ ਦੀ ਲੀਲਾ ਤੁਹਾਨੂੰ ਸਾਰਿਆਂ ਨੂੰ ਵਿਖਾ ਰਹੇ ਨੇ, ਇਲਾਕਾ ਨਿਵਾਸੀਆਂ ਨੂੰ।
ਸ਼੍ਰੀ ਰਾਮਲੀਲਾ ਦਾ ਮੰਚਨ ਪਿਛਲੇ 16 ਦਿਨਾਂ ਤੋਂ ਸ਼੍ਰੀ ਰਾਮਲੀਲਾ ਕਲੱਬ ਜੀਰਾ ਵੱਲੋਂ ਲਾਲਾ ਸਾਹਿਬ ਦੀ ਸਰਾਹ ਵਿੱਚ ਕੀਤਾ ਜਾ ਰਿਹਾ ਹੈ। ਤੇ ਪ੍ਰਭੂ ਦੀ ਲੀਲਾ ਕ੍ਰਿਸ਼ਨ ਕੁਮਾਰ ਜੀ ਹਾਂਡਾ ਸਾਹਿਬ ਇੱਥੇ ਤੁਹਾਨੂੰ ਕਾਪੜਿਆਂ ਵਾਲੀ ਪ੍ਰਭੂ ਦੀ ਲੀਲਾ ਦੇ ਵਿੱਚ ਦ੍ਰਿਸ਼ ਵਿਖਾਉਣਗੇ ਜੀ। ਸੰਦੀਪ ਬੇਦੀ ਜੀ, ਸਾਡੇ ਸੀਨੀਅਰ ਪੱਤਰਕਾਰ ਸੰਦੀਪ ਬੇਦੀ ਸਾਹਿਬ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਔਰ ਸਰਦਾਰ ਲੱਖਾ ਸਿੰਘ ਜੌਹਲ ਦੁਸਹਿਰਾ ਕਮੇਟੀ ਜੀਰਾ ਦੇ ਬੜੇ ਪ੍ਰੇਮ ਭਾਵ ਦੀ ਸ਼ਰਧਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਪਰਵ ਮਨਾਇਆ ਜਾ ਰਿਹਾ ਹੈ। ਪ੍ਰੇਮ ਭਾਵ ਦਾ ਪਰਵ ਹੈ ਔਰ ਨੇਕੀ ਦੇ ਉੱਤੇ ਨਾਲ ਨੇਕੀ ਦੀ ਜਿੱਤ ਹੁੰਦੀ ਹੈ। ਇਸੇ ਗੱਲ ਨੂੰ ਦਰਸਾਉਂਦਾ ਹੋਇਆ ਇਹ ਤਿਉਹਾਰ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਰਦਾਰ ਲੱਖਾ ਸਿੰਘ ਜੌਹਲ ਦੁਸਹਿਰਾ ਕਮੇਟੀ ਜੀਰਾ ਵੱਲੋਂ ਇਹ ਪਰਵ ਬੜੇ ਪ੍ਰੇਮ ਭਾਵ ਦੀ ਸ਼ਰਧਾ ਦੇ ਨਾਲ ਸ਼੍ਰੀ ਹਰੀਸ਼ ਕੁਮਾਰ ਜੀ ਜੈਨ ਗੋਗਾ ਜੀ, ਉਹਨਾਂ ਦੀ ਪ੍ਰਧਾਨਗੀ ਹੇਠ ਸਾਰੇ ਮੈਂਬਰ ਓਮ ਪ੍ਰਕਾਸ਼ ਜੀ, ਰਜੇਸ਼ ਪੁਰੀ ਜੀ, ਜੋ ਕਿ ਟੀਚਰ ਨੇ, ਪ੍ਰਭੂ ਭਗਵਾਨ ਭੋਲੇ ਸ਼ੰਕਰ ਦੇ ਟਰਾਲੀ ਨੂੰ ਪਾਰ ਕਰਦੇ ਹੋ, ਕਿਉਂਕਿ ਇੱਥੇ ਪ੍ਰਭੂ ਦੀ ਲੀਲਾ, ਇੱਥੇ ਜੰਗ ਦਾ ਮੈਦਾਨ ਹੋਣਾ ਹੈ ਔਰ ਜੰਗ ਦੇ ਸੀਨ ਹੋਣ ਜਾਣਗੇ। ਸ਼੍ਰੀ ਜੈ ਬਸੰਤੀ ਸੇਵਾ ਦਲ ਦੇ ਸ਼੍ਰੀ ਵਿਜੇ ਕੁਮਾਰ ਜੀ। ਸਰਦਾਰ ਕੁਲਦੀਪ ਸਿੰਘ ਜੀ ਅਸਰ ਕਮੇਟੀ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਜੀ ਸ਼੍ਰੀ ਹਰੀਸ਼ ਕੁਮਾਰ ਜੀ ਜੈਨ ਗੋਗਾ ਜੀ। ਤੇ ਕੁਝ ਕਹਿਣਾ ਚਾਹੁੰਦੇ ਨੇ, ਆਓ ਮਹਿਮਾਨਾਂ ਦਾ ਸਵਾਗਤ ਕਰਨਗੇ ਔਰ ਜੀ ਆਇਆਂ ਕਹਿਣਗੇ, ਉਹਨਾਂ ਨੂੰ ਸ਼ੁਕਰੀਆ ਅਦਾ ਕਰਨਗੇ ਸਾਰੇ ਸ਼ਹਿਰ ਨਿਵਾਸੀ ਦਾ ਹਰੀਸ਼ ਕੁਮਾਰ ਜੀ ਜੈਨ ਗੋਗਾ ਜੀ।
ਸਭ ਤੋਂ ਪਹਿਲਾਂ ਮੈਂ ਲੱਖਾ ਸਿੰਘ ਜੌਹਲ ਸਮੂਹ ਸਾਥੀਆਂ ਵੱਲੋਂ ਸਾਡੇ ਅੱਜ ਦੇ ਮੁੱਖ ਮਹਿਮਾਨ ਔਰ ਜੀਰਾ ਨਗਰ ਦੇ ਸੇਵਕ ਪਰਿਵਾਰ ਵੱਲੋਂ ਗੁਰਬੀਰ ਸਿੰਘ ਜੀਰਾ ਜੀ, ਸਾਬਕਾ ਵਿਧਾਇਕ ਜੀਰਾ, ਉਹਨਾਂ ਦੇ ਨਾਲ ਇਹ ਬੜੀ ਵਧੀਆ ਤੇ ਨਿੱਕੀ ਜਿੱਤ ਹੋਈ। ਤੁਹਾਡਾ ਸਾਰਿਆਂ ਦੇ ਪਿਆਰ ਦੇ ਬਹੁਤ ਬਹੁਤ ਧੰਨਵਾਦ। ਪਿਛਲੇ ਕੁਝ ਸਮੇਂ ਤੋਂ ਇੱਥੇ ਦੁਸਹਿਰਾ ਛੋਟਾ ਲੱਗ ਰਿਹਾ ਸੀ, ਕਿਉਂਕਿ ਸਮੇਂ ਦੀ ਨਜ਼ਾਕਤ ਨੂੰ ਵੇਖਦੇ ਹੋਏ, ਹਾਲਾਤ ਨੂੰ ਵੇਖਦੇ ਹੋਏ ਇੱਥੇ ਦੁਸਹਿਰਾ ਛੋਟਾ ਲੱਗਦਾ ਸੀ, ਪਰ ਐਤਕੀ ਪਰਮਾਤਮਾ ਨੇ ਪ੍ਰਭੂ ਰਾਮ ਦੀ ਕਿਰਪਾ ਹੋਈ ਹੈ। ਇਸ ਦੁਸਹਿਰਾ ਖੇਡ ਕਮੇਟੀ ਨੇ ਦੁਸਹਿਰਾ ਗਰਾਊਂਡ ਦੇ ਵਿੱਚ ਫਿਰ ਰੰਗ ਭਰ ਲੱਗੇ ਹੈ। ਔਰ ਤੁਹਾਨੂੰ ਸਾਰਿਆਂ ਨੂੰ ਇੱਥੇ ਦੁਸਹਿਰਾ ਮਨਾਉਣ ਦਾ ਪਰਮਾਤਮਾ ਨੇ ਆਸ਼ੀਰਵਾਦ ਦਿੱਤਾ ਹੈ।
ਪਾਪਾ ਨੂੰ ਦਿਖਾ, ਪਾਪਾ ਨੂੰ। ਕੱਪੜੇ ਨਾ ਪਾ ਲਈ, ਕੱਪੜੇ।
ਲਓ ਗਾਈਜ਼, ਅਸੀਂ ਦੁਸਹਿਰਾ ਵੇਖ ਕੇ ਤੇ ਸਮਾਨ ਵਗੈਰਾ ਲੈ ਕੇ ਤੇ ਆ ਗਏ ਅਸੀਂ ਆਪਣੇ ਘਰ। ਤੇ ਦੁਸਹਿਰਾ ਬਹੁਤ ਵਧੀਆ ਰਿਹਾ, ਭੀੜ ਵੀ ਬਹੁਤ ਸੀ ਤੇ ਵੈਸੇ ਵੀ ਬਹੁਤ ਖਾਣ ਪੀਣ ਦੀਆਂ ਦੁਕਾਨਾਂ ਸੀ। ਤੇ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ। ਤੇ ਆਹ ਹੁਣ ਸਾਡੀ ਫੈਮਿਲੀ ਖੁਸ਼ ਹਨ ਦੇਖ ਕੇ ਦੁਸਹਿਰਾ। ਇਹ ਰੋਜ਼ ਤਿੰਨੇ ਕਹੀ ਜਾਂਦੇ ਆ ਦੁਸਹਿਰਾ ਦੇਖਣਾ, ਦੁਸਹਿਰਾ ਦੇਖਣਾ।
ਅਸੀਂ ਕਦੀ ਵੇਖਿਆ ਹੀ ਨਹੀਂ ਤੇ ਅਸੀਂ ਤਾਂ ਹੀ ਕਹਿੰਦੇ ਆ ਪਿੰਡ ਦਾ ਕੇ ਵੇਖ ਲਿਆ।
ਤੇ ਕਿੱਦਾਂ ਲੱਗਾ ਦੇਖ ਕੇ ਮੈਡਮ?
ਗਾਇਸ, ਅਸੀਂ ਦੇਖੋ ਥੋੜੇ ਜਿਹੇ ਪਟਾਕੇ ਵੀ ਲੈ ਲਏ।
ਬਹੁਤ ਅੱਛਾ। ਕਹਿੰਦਾ ਪਟਾਕੇ ਵੀ ਲਏ ਥੋੜੇ ਜਿਹੇ।
ਗਾਇਸ, ਗਾਇਸ, ਅਸੀਂ ਪਟਾਕੇ ਲਏ ਆ।
ਇਹ ਤਾਂ ਗਾਈਜ਼ ਹਿੱਲੇ ਨਹੀਂ ਜਿੰਨਾ ਚਿਰ ਸੰਸਕਾਰ ਨਹੀਂ ਹੋ ਗਿਆ।
ਫੁੱਲ ਚੁੱਕ ਕੇ ਬਾਅਦ ਚ ਕੋਈ ਹੋਰ ਵੀ ਆਇਆ।
ਜਦੋਂ ਲਾਸਟ ਸੰਸਕਾਰ ਹੋਇਆ ਫਿਰ ਇੱਕਦਮ ਪਬਲਿਕ ਭੱਜੀ, ਫਿਰ ਉੱਥੋਂ ਨਿਕਲੇ ਨੇ। ਸਾਰਾ ਪ੍ਰੋਗਰਾਮ ਵੇਖ ਕੇ ਅਸੀਂ ਤੁਰੇ।
ਗਾਇਸ, ਥੋੜੇ ਜਿਹੇ ਅਸੀਂ ਪਟਾਕੇ ਵੀ ਲੈ ਲਏ ਸੀ ਉੱਥੋਂ। ਹੁਣ ਅਸੀਂ ਘਰੇ ਜਾ ਕੇ ਚਲਾਵਾਂਗੇ, ਤੁਹਾਨੂੰ ਵਿਖਾਵਾਂਗੇ।
Thank you sir.
ਚਲੋ Guys, ਸਾਡੇ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਆ ਕਰੋ। Thank you, ਸਤਿ ਸ਼੍ਰੀ ਅਕਾਲ।
Bye guys.
Bye bye guys, thank you for watching.